ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਚੈਨਲ YouTube Wale Farmer ਦੇਖ ਰਹੇ ਹੋ ਜੀ। ਮੌਸਮ ਦੀ ਜਾਣਕਾਰੀ ਲੈ ਕੇ ਹਾਜ਼ਰ ਹੋਇਆ ਤੁਹਾਡੇ ਸਾਹਮਣੇ। ਪੰਜਾਬ ਦਾ ਮੌਸਮ 2 ਅਕਤੂਬਰ ਤੋਂ ਲੈ ਕੇ 5 ਅਕਤੂਬਰ ਕਿਵੇਂ ਦਾ ਰਹੇਗਾ? ਤਗੜੀ ਕਾਰਵਾਈ ਪੰਜਾਬ ਦੇ ਵਿੱਚ ਹੁਣ ਮੀਂਹ ਦੀ ਇੱਕ ਬਣਦੀ ਹੋਈ ਦਿਖਾਈ ਦੇ ਰਹੀ ਹੈ, ਜਿਸ ਦੇ ਨਾਲ ਜੋ ਇਹ ਗਰਮੀ ਦਾ ਮਾਹੌਲ ਬਣਿਆ ਹੋਇਆ ਹੈ, ਪੂਰਬੀ ਹਵਾ ਚੱਲਣ ਦੇ ਨਾਲ ਮਾਹੌਲ ਜਿਹੜਾ ਇੱਕ ਹੁਮਸ ਦਾ ਬਣਿਆ ਹੋਇਆ, ਇਹਦੇ ਵਿੱਚ ਠੱਲ ਪੈਂਦੀ ਸਾਨੂੰ ਹੁਣ ਦਿਖਾਈ ਦੇ ਸਕਦੀ ਹੈ। ਅਗਰ ਗੱਲ ਕੀਤੀ ਜਾਵੇ ਤਾਂ ਹਾਲਾਤ ਕਾਫੀ ਹੁਣ ਸੁਧਰਦੇ ਹੋਏ ਦਿਖਾਈ ਦੇਣਗੇ। ਬੀਤੀ ਕੱਲ੍ਹ 30 ਸਤੰਬਰ ਦੇ ਨੇੜੇ ਤੇੜੇ ਵੀ ਕਿਣਮਣ ਕਣੀ ਹੋਈ ਹੈ ਪੰਜਾਬ ਦੇ ਬਹੁਤ ਸਾਰੇ ਇਲਾਕਿਆਂ ਵਿੱਚ, ਪਰ ਹੁਣ 2 ਤਰੀਕ ਤੋਂ ਲੈ ਕੇ 3, 4 ਅਤੇ 5 ਤਰੀਕ ਦੇ ਵਿੱਚ ਸਿਸਟਮ ਜਿਹੜੇ ਬਦਲਦੇ ਹੋਏ ਦਿਖਾਈ ਦੇਣਗੇ ਅਤੇ ਕਿਸ ਦਿਨ ਕਿਹੜੇ ਇਲਾਕੇ ਵਿੱਚ ਕਿਵੇਂ ਦੀ ਕਾਰਵਾਈ ਹੈ, ਇਸ ਵੀਡੀਓ ਰਾਹੀਂ ਸਾਂਝੀ ਕਰਾਂਗੇ। ਤੁਸੀਂ ਵੀ ਕਮੈਂਟ ਕਰਕੇ ਦੱਸ ਸਕਦੇ ਹੋ ਤੁਸੀਂ ਪੰਜਾਬ ਦੇ ਕਿਹੜੇ ਇਲਾਕੇ ਤੋਂ ਬਿਲੋਂਗ ਕਰਦੇ ਹੋ ਜੀ, ਤੁਹਾਡੇ ਏਰੀਆ ਵਿੱਚ ਮੌਸਮ ਦੇ ਕੀ ਹਾਲਾਤ ਨੇ। ਅਗਰ ਤੁਸੀਂ ਚੈਨਲ ਤੇ ਨਵੇਂ ਹੋ, ਪਹਿਲੀ ਵਾਰੀ ਵੀਡੀਓ ਦੇਖ ਰਹੇ ਹੋ, ਤਾਂ ਕਿਰਪਾ ਕਰਕੇ ਚੈਨਲ ਸਬਸਕ੍ਰਾਈਬ ਕਰੋ ਤਾਂ ਕਿ ਮੌਸਮ ਦੀ ਕੋਈ ਵੀ ਜਾਣਕਾਰੀ ਤੁਹਾਡੇ ਵੱਲੋਂ ਮਿਸ ਨਾ ਹੋ ਸਕੇ, ਤੇ ਕਮੈਂਟ ਜ਼ਰੂਰ ਕਰਿਆ ਕਰੋ ਤਾਂ ਕਿ ਤੁਹਾਡੇ ਕਮੈਂਟਸ ਰਾਹੀਂ ਬਾਕੀ ਦਰਸ਼ਕ ਵੀਰਾਂ ਤੱਕ ਜਾਣਕਾਰੀ ਪਹੁੰਚਦੀ ਹੋ ਸਕੇ। ਤੇ ਹੁਣ ਆਪਾਂ ਜ਼ਿਲ੍ਹਿਆਂ ਦੇ ਹਿਸਾਬ ਨਾਲ ਜਾਣਕਾਰੀ ਸਾਂਝੀ ਕਰਦੇ ਹਾਂ ਜੀ। ਸਭ ਤੋਂ ਪਹਿਲਾਂ ਅਗਰ 2 ਤਰੀਕ ਦੀ ਗੱਲ ਕਰੀ ਜਾਵੇ ਤਾਂ ਥੋੜ੍ਹਾ ਬਹੁਤਾ ਉੱਤਰ ਪੂਰਬੀ ਸਿਸਟਮ ਇੱਕ ਬਣਦਾ ਹੋਇਆ ਦਿਖਾਈ ਦੇ ਰਿਹਾ। ਹਿਮਾਚਲ ਵੱਲੋਂ ਪਠਾਨਕੋਟ, ਗੁਰਦਾਸਪੁਰ ਅਤੇ ਹੁਸ਼ਿਆਰਪੁਰ, ਇਹਨਾਂ ਇਲਾਕਿਆਂ ਵਿੱਚ 5 ਤੋਂ 10% ਕਿਣਮਣ ਕਣੀ ਬੂੰਦਾਬਾਂਦੀ ਦੀ ਉਮੀਦ ਬਣ ਸਕਦੀ ਹੈ, ਕਿਉਂਕਿ ਜਿਹੜਾ ਸਿਸਟਮ ਹੈ ਫਿਲਹਾਲ ਕਮਜ਼ੋਰ ਹੈ, ਕੋਈ ਤਕੜਾ ਸਿਸਟਮ ਨਹੀਂ ਹੈ ਇਹ, ਕਿਉਂਕਿ ਇਹ ਸਿਸਟਮ ਜਿਹੜਾ ਚੱਕਰਵਾਤੀ ਰੂਪ ਦੇ ਵਿੱਚ ਆ ਰਿਹਾ ਤਾਂ ਫਿਲਹਾਲ ਇਹ ਇਹਨਾਂ ਇਲਾਕਿਆਂ ਨੂੰ ਕਵਰ ਕਰ ਸਕਦਾ ਹੈ। ਇਹਨਾਂ ਇਲਾਕਿਆਂ ਵਿੱਚ ਪਠਾਨਕੋਟ, ਗੁਰਦਾਸਪੁਰ ਅਤੇ ਹੁਸ਼ਿਆਰਪੁਰ ਵਿੱਚ ਬੂੰਦਾਬਾਂਦੀ, ਕਿਣਮਣ ਕਣੀ ਦੇ ਹਾਲਾਤ ਬਣ ਸਕਦੇ ਨੇ। ਬਾਕੀ ਪੰਜਾਬ ਦੇ ਵਿੱਚ ਕੋਈ ਮੀਂਹ ਦੀ ਉਮੀਦ ਨਹੀਂ ਹੈ, ਡਰਾਈ ਮੌਸਮ ਹੈ, ਪਰ ਪੱਛਮੀ ਹਵਾ ਦੀ ਵਾਪਸੀ ਹੋਣ ਦੇ ਨਾਲ ਤਾਪਮਾਨ ਦੇ ਵਿੱਚ ਗਿਰਾਵਟ ਆ ਸਕਦੀ ਹੈ। ਜੋ ਤਾਪਮਾਨ 35 ਡਿਗਰੀ ਤੇ ਪਹੁੰਚੇ ਹੋਏ ਨੇ, ਉਹ ਤਾਪਮਾਨ ਕਿਤੇ ਨਾ ਕਿਤੇ ਘਟ ਕੇ ਥੋੜ੍ਹੇ ਬਹੁਤੇ 1 ਡਿਗਰੀ ਜਾਂ 2 ਡਿਗਰੀ ਤਾਪਮਾਨ ਘਟ ਸਕਦਾ, 32 ਡਿਗਰੀ ਤੱਕ ਤਾਪਮਾਨ ਆ ਸਕਦੇ ਨੇ। ਆਉਂਦੇ ਦਿਨਾਂ ਦੀ ਗੱਲ ਕਰੀਏ 3 ਅਕਤੂਬਰ ਤੇ 4 ਅਕਤੂਬਰ ਦੀ, 3 ਅਕਤੂਬਰ ਨੂੰ ਸੇਮ ਮਾਹੌਲ ਹੈ ਜੀ 2 ਤਰੀਕ ਵਾਲਾ ਹੀ, ਕੋਈ ਤਕੜੀ ਕਾਰਵਾਈ ਨਹੀਂ ਹੈ। ਪਠਾਨਕੋਟ, ਗੁਰਦਾਸਪੁਰ ਤੇ ਹੁਸ਼ਿਆਰਪੁਰ ਵਿੱਚ ਮੌਸਮ ਬੱਦਲਵਾਈ, ਕਿਣਮਣ ਕਣੀ, 5 ਤੋਂ 15, 20, 25% ਬੂੰਦਾਬਾਂਦੀ ਹੋ ਸਕਦੀ ਹੈ। ਬਾਕੀ ਪੰਜਾਬ ਦੇ ਵਿੱਚ ਨਾ ਮਾਤਰ ਮੀਂਹ ਹੈ, ਤਕੜਾ ਸਿਸਟਮ ਨਹੀਂ ਲੱਗਣ ਜਾ ਰਿਹਾ, ਹਾਲਾਤ ਜਿਹੜੇ ਨੇ ਉਹ ਖੁਸ਼ਕ ਰਹਿਣਗੇ ਤੇ ਲਗਾਤਾਰ ਪੱਛਮੀ ਹਵਾ ਫੇਰ ਦੁਬਾਰਾ ਤੋਂ ਚੱਲਦੀ ਹੋਈ ਦਿਖਾਈ ਦੇ ਸਕਦੀ ਹੈ। ਪਰ 3 ਤਰੀਕ ਤੋਂ ਥੋੜ੍ਹੀ ਜਿਹੀ ਪੂਰਬੀ ਹਵਾ ਦੀ ਵਾਪਸੀ ਹੋ ਸਕਦੀ ਹੈ, ਜਿਹਦੇ ਨਾਲ ਥੋੜ੍ਹਾ ਜਿਹਾ ਟੈਂਪਰੇਚਰ ਫੇਰ ਵੱਧ ਸਕਦਾ ਜੀ, ਹੁਮਸ ਵੀ ਬਣ ਸਕਦੀ ਹੈ, ਜਿਸ ਦੇ ਨਾਲ ਹਾਲਾਤ ਥੋੜ੍ਹੇ ਜਿਹੇ ਨੇ ਉਹ ਗਰਮੀ ਦੇ ਪੰਜਾਬ ਦੇ ਵਿੱਚ 3 ਅਕਤੂਬਰ ਨੂੰ ਬਣ ਸਕਦੇ ਨੇ, ਜਿਸ ਦੇ ਸਿੱਟੇ ਵਜੋਂ, ਕਿਉਂਕਿ ਮੀਂਹ ਹੋਣ ਤੋਂ ਪਹਿਲਾਂ ਗਰਮੀ ਹੁੰਦੀ ਹੈ ਤੇ ਪਰ ਫੇਰ ਦੁਬਾਰਾ ਤੋਂ 4 ਤਰੀਕ ਨੂੰ ਜਿਹੜਾ ਸਿਸਟਮ ਹੈ ਉਹ ਲੱਗਣ ਜਾ ਰਿਹਾ ਜੀ ਪੰਜਾਬ ਦੇ ਵਿੱਚ, ਜਿਹਦੇ ਵਿੱਚ 4 ਅਕਤੂਬਰ ਦੀ ਗੱਲ ਕਰੀਏ, ਚੱਕਰਵਾਤੀ ਤੂਫਾਨ ਜਿਹੜਾ ਘੁੰਮ ਕੇ ਆ ਰਿਹਾ ਜੀ, ਉਹ ਪਠਾਨਕੋਟ, ਗੁਰਦਾਸਪੁਰ, ਅੰਮ੍ਰਿਤਸਰ ਅਤੇ ਤਰਨਤਾਰਨ ਨੂੰ ਆਪਣੀ ਲਪੇਟ ਵਿੱਚ ਲੈਂਦਾ ਹੋਇਆ ਦਿਖਾਈ ਦੇਵੇਗਾ। 50% ਦੇ ਨੇੜੇ ਤੇੜੇ ਜਾਂ 50% ਤੋਂ ਥੋੜ੍ਹਾ ਜਿਹਾ ਜ਼ਿਆਦਾ ਕਿਣਮਣ ਕਣੀ, ਮੀਂਹ, ਗਰਜ ਚਮਕ ਦੇ ਹਾਲਾਤ ਇਹਨਾਂ ਇਲਾਕੇ ਵਿੱਚ ਬਣ ਸਕਦੇ ਨੇ। ਅਤੇ ਜਿਹੜਾ 25% ਦੇ ਨੇੜੇ ਤੇੜੇ ਦੀ ਉਮੀਦ ਹੈ ਜੀ, ਉਹ ਮੁਕਤਸਰ, ਫਾਜ਼ਿਲਕਾ, ਫਿਰੋਜ਼ਪੁਰ, ਫਰੀਦਕੋਟ, ਮੋਗਾ, ਕਪੂਰਥਲਾ, ਜਲੰਧਰ, ਹੁਸ਼ਿਆਰਪੁਰ, ਨਵਾਂਸ਼ਹਿਰ, ਲੁਧਿਆਣਾ, ਰੂਪਨਗਰ, ਮੋਹਾਲੀ, ਫਤਿਹਗੜ੍ਹ ਅਤੇ ਪਟਿਆਲਾ ਵਿੱਚ ਦੇਖਣ ਨੂੰ ਮਿਲ ਸਕਦਾ ਹੈ। 25% ਦੇ ਨੇੜੇ ਤੇੜੇ ਹਾਲਾਤ ਜਿਹੜੇ ਨੇ ਉਹ ਬੂੰਦਾਬਾਂਦੀ, ਕਿਣਮਣ ਕਣੀ ਦੇ ਹੋ ਸਕਦੇ ਨੇ ਜਾਂ ਫਿਰ ਸਿਰਫ ਬੱਦਲਵਾਈ ਰਹਿ ਸਕਦੀ ਹੈ।
ਗਰਮੀ ਤੋਂ, ਧੁੱਪ ਤੋਂ ਰਾਹਤ ਮਿਲ ਸਕਦੀ ਹੈ, ਜਿਸ ਦੇ ਨਾਲ ਇਹਨਾਂ ਇਲਾਕਿਆਂ ਵਿੱਚ ਤਾਪਮਾਨ ਜਿਹੜੇ ਨੇ ਥੋੜ੍ਹੇ ਜਿਹੇ ਘਟਦੇ ਹੋਏ ਦਿਖਾਈ ਦੇ ਸਕਦੇ ਨੇ। ਪਰ ਜੋ ਤਾਜ਼ਾ ਅਪਡੇਟ ਉਹਦੇ ਮੁਤਾਬਕ ਬਠਿੰਡਾ, ਬਰਨਾਲਾ, ਮਾਨਸਾ ਅਤੇ ਸੰਗਰੂਰ, ਇਹਨਾਂ ਵਿੱਚ ਕੋਈ ਤਗੜੀ ਕਾਰਵਾਈ ਦਿਖਾਈ ਨਹੀਂ ਦੇ ਰਹੀ। ਇਹਨਾਂ ਇਲਾਕਿਆਂ ਵਿੱਚ ਤਾਪਮਾਨ ਫਿਲਹਾਲ ਇਸੇ ਤਰੀਕੇ ਨਾਲ 32 ਤੋਂ 35 ਡਿਗਰੀ ਦੇ ਵਿਚਕਾਰ ਬਣੇ ਰਹਿਣਗੇ। ਅਗਰ 5 ਤਰੀਕ ਦੀ ਗੱਲ ਕਰੀਏ ਤਾਂ 5 ਤਰੀਕ ਨੂੰ ਤਗੜਾ ਮੀਂਹ ਜਿਹੜਾ ਹੈ ਸਾਨੂੰ ਦੇਖਣ ਨੂੰ ਮਿਲ ਸਕਦਾ ਹੈ। ਜਿਵੇਂ ਕਿ ਤੁਹਾਨੂੰ ਦੱਸਿਆ ਸੀ ਕਿ ਚੱਕਰਵਾਤੀ ਤੂਫਾਨ ਜਿਹੜਾ ਇਹ ਸਭ ਤੋਂ ਪਹਿਲਾਂ ਮਾਝੇ, ਦੁਆਬੇ ਤੇ ਪੱਛਮੀ ਜਿਹੜੀ ਬੈਲਟ ਹੈ ਪਾਕਿਸਤਾਨ ਦੀ, ਇਹਨੂੰ ਟੱਚ ਕਰੇਗਾ, ਜਿਸ ਦੇ ਮੁਤਾਬਕ ਪਠਾਨਕੋਟ, ਗੁਰਦਾਸਪੁਰ, ਹੁਸ਼ਿਆਰਪੁਰ, ਕਪੂਰਥਲਾ, ਜਲੰਧਰ, ਅੰਮ੍ਰਿਤਸਰ, ਤਰਨਤਾਰਨ, ਫਿਰੋਜ਼ਪੁਰ, ਫਰੀਦਕੋਟ, ਮੁਕਤਸਰ ਅਤੇ ਫਾਜ਼ਿਲਕਾ ਦੇ ਵਿੱਚ ਉਮੀਦ ਹੈ ਕਿ 50 ਤੋਂ 75% ਦੇ ਇਲਾਕਿਆਂ ਦੇ ਵਿੱਚ ਕਿਣਮਣ ਕਣੀ ਅਤੇ ਮੀਂਹ, ਗਰਜ ਚਮਕ, ਤੇਜ਼ ਛਰਾਟੇਦਾਰ ਹਨੇਰੀ ਚੱਲਦੀ ਹੋਈ ਦਿਖਾਈ ਦੇ ਸਕਦੀ ਹੈ, ਜਿਸ ਦੇ ਨਾਲ ਇਹਨਾਂ ਇਲਾਕੇ ਵਿੱਚ ਮੀਂਹ ਦੀ ਉਮੀਦ ਹੈ। ਬਾਕੀ ਪੂਰੇ ਪੰਜਾਬ ਵਿੱਚ ਜਿਹਦੇ ਵਿੱਚ ਗੱਲ ਕਰੀਏ ਤਾਂ ਜਲੰਧਰ, ਮੋਗਾ, ਬਠਿੰਡਾ, ਬਰਨਾਲਾ, ਮਾਨਸਾ, ਸੰਗਰੂਰ, ਲੁਧਿਆਣਾ, ਨਵਾਂਸ਼ਹਿਰ, ਰੂਪਨਗਰ, ਸਾਹਿਬਜ਼ਾਦਾ ਅਜੀਤ ਸਿੰਘ ਨਗਰ, ਫਤਿਹਗੜ੍ਹ ਅਤੇ ਪਟਿਆਲੇ ਵਿੱਚ ਵੀ ਜਿਹੜੀ 50 ਤੋਂ 25% ਦੀ ਉਮੀਦ ਹੈ ਕਿ ਗਰਜ ਚਮਕ, ਬੂੰਦਾਬਾਂਦੀ ਹੋ ਸਕਦੀ ਹੈ। ਕੋਈ ਵੱਡੀ ਕਾਰਵਾਈ ਤਾਂ ਨਹੀਂ ਹੈ ਫਿਲਹਾਲ ਦੇ ਅਪਡੇਟ ਦੇ ਮੁਤਾਬਕ, ਪਰ ਹਾਂ ਸਿਸਟਮ ਬਦਲ ਰਿਹਾ ਹੈ, ਮੀਂਹ ਦੀ ਉਮੀਦ ਬਣਦੀ ਹੋਈ ਦਿਖਾਈ ਦੇ ਰਹੀ ਹੈ, ਜਿਸ ਦੇ ਸਿੱਟੇ ਵਜੋਂ ਕਿਸਾਨਾਂ ਨੂੰ ਵੀ ਥੋੜ੍ਹੀ ਜਿਹੀ ਸੁਚੇਤ ਰਹਿਣ ਦੀ ਲੋੜ ਹੈ, ਕਿਉਂਕਿ ਝੋਨੇ ਦੀ ਫਸਲ ਦੀ ਕਟਾਈ ਦਾ ਸਮਾਂ ਚੱਲ ਰਿਹਾ। ਮੱਕੀ ਫਿਲਹਾਲ ਸਾਂਭ ਹੋ ਚੁੱਕੀ ਹੈ ਬਹੁਤ ਸਾਰੇ ਇਲਾਕਿਆਂ ਦੇ ਵਿੱਚ, ਹੁਣ ਝੋਨੇ ਦੀ ਫਸਲ ਪੱਕ ਕੇ ਤਿਆਰ ਹੈ, ਬਹੁਤ ਸਾਰੇ ਇਲਾਕਿਆਂ ਨੇ ਤਾਂ ਸਾਂਭ ਲਈ ਹੈ ਅਤੇ ਹਜੇ ਵੀ 50 ਤੋਂ 25% ਦੇ ਵਿਚਕਾਰ ਅਜਿਹੇ ਕਿਸਾਨ ਨੇ ਜਿਹੜੇ ਵੱਢਣ ਦੀ ਤਿਆਰੀ ਵਿੱਚ ਨੇ ਅਤੇ 25% ਕਿਸਾਨ ਅਜਿਹੇ ਨੇ ਜਿਨ੍ਹਾਂ ਦੀ ਹਜੇ ਫਸਲ ਪੱਕਣੀ, ਮੋਇਸਚਰ ਜ਼ਿਆਦਾ ਹੈ ਅਤੇ ਉਹਨਾਂ ਨੂੰ ਕਿਤੇ ਨਾ ਕਿਤੇ ਚਿੰਤਾ ਹੋ ਸਕਦੀ ਹੈ। 5 ਤਰੀਕ ਦੇ ਨੇੜੇ ਤੇੜੇ ਸਿਸਟਮ ਪਹੁੰਚ ਰਿਹਾ ਜੀ, ਜੋ ਕਿ 6, 7 ਅਤੇ 8 ਤਰੀਕ ਤੱਕ ਪੰਜਾਬ ਦੇ ਵਿੱਚ ਮੀਂਹ ਦਾ ਸਿਸਟਮ ਬਣਾ ਸਕਦਾ ਹੈ। ਇਹ ਸੀ ਜੀ ਅਪਡੇਟ। ਬਾਕੀ ਜਾਣਕਾਰੀ ਚੰਗੀ ਲੱਗੀ ਹੈ, ਵੀਡੀਓ ਚੰਗੀ ਲੱਗੀ ਹੈ ਤਾਂ ਲਾਈਕ ਕਰਿਓ, ਚੈਨਲ ਸਬਸਕ੍ਰਾਈਬ ਕਰਿਓ ਅਤੇ ਸ਼ੇਅਰ ਕਰ ਦਿਓ ਵੀਡੀਓ ਨੂੰ ਕਿਸਾਨੀ ਗਰੁੱਪਾਂ ਰਾਹੀਂ, WhatsApp status ਰਾਹੀਂ। ਮਿਲਦੇ ਅਗਲੀ ਵੀਡੀਓ ਵਿੱਚ ਜਲਦ। ਧੰਨਵਾਦ ਜੀ।